ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਕਹਾਣੀ। ਕਹਾਣੀ ਇੱਕ ਸੰਦੀਪ ਨਾਮ ਦੇ ਲੜਕੇ ਦੀ। ਸੰਦੀਪ ਜੋ ਕਿ ਆਪਣੇ ਨੇੜੇ ਦੇ ਸ਼ਹਿਰ ਵਿੱਚ ਇੱਕ ਰੇਹੜੀ ਲਗਾਉਂਦਾ ਫਾਸਟ ਫੂਡ ਦੀ, ਤੇ ਉਹ ਤੇ ਉਹਦੀ ਮਾਂ ਘਰ ਵਿੱਚ ਹੀ ਰਹਿੰਦੇ ਆ। ਸੰਦੀਪ ਡੇਲੀ ਦਾ ਬਸ ਆਪਣੀ ਮਾਂ ਦੇ ਤੇ ਆਪਣੇ ਖਾਣ ਜੋਗਾ ਕਮਾ ਕੇ ਲੈ ਆਉਂਦਾ, ਉਹਦੀ ਦਿਹਾੜੀ ਵਧੀਆ ਪੈ ਜਾਂਦੀ ਆ। ਤੇ ਇੱਕ ਦਿਨ ਉਹ ਆਪਣੀ ਰੇਹੜੀ ਲਗਾਉਂਦਾ ਤੇ ਉਹਦੀ ਰੇਹੜੀ ਦੇ ਉੱਪਰ ਇੱਕ ਫੈਮਿਲੀ ਆਉਂਦੀ ਆ ਉੱਥੇ ਫਾਸਟ ਫੂਡ ਖਾਣ ਦੇ ਲਈ, ਤੇ ਇੱਕ ਲੇਡੀ ਆਪਣਾ ਪਰਸ ਰੱਖ ਕੇ ਭੁੱਲ ਜਾਂਦੀ ਆ ਉਸ ਜਗ੍ਹਾ 'ਤੇ। ਤੇ ਸੰਦੀਪ ਸ਼ਾਮ ਤੱਕ ਦੇਖਦਾ ਕਿ ਕੋਈ ਨਾ ਕੋਈ ਪਰਸ ਲੈਣ ਜ਼ਰੂਰ ਆਵੇਗਾ, ਲੇਕਿਨ ਉਹ ਪਰਸ ਲੈ ਕੇ ਸ਼ਾਮ ਨੂੰ ਘਰ ਵਾਪਸ ਆ ਜਾਂਦਾ, ਪਰ ਪਰਸ ਨੂੰ ਲੈਣ ਲਈ ਕੋਈ ਨਹੀਂ ਆਉਂਦਾ। ਤੇ ਉਹ ਆ ਕੇ ਆਪਣੀ ਮਦਰ ਨੂੰ ਕਹਿੰਦਾ ਕਿ ਮੰਮੀ ਵੀ ਇਹ ਮੈਨੂੰ ਪਰਸ ਮਿਲਿਆ ਤੇ ਇਹਦੇ ਵਿੱਚ ਤਾਂ ਦੋ ਲੱਖ ਰੁਪਏ ਆ। ਉਹਦੀ ਮੰਮੀ ਉਹਨੂੰ ਕਹਿੰਦੀ ਆ ਕਿ ਨਹੀਂ ਪੁੱਤਰ, ਇਹ ਕਿਸੇ ਦੀ ਅਮਾਨਤ ਆ, ਆਪਾਂ ਇਹਨੂੰ ਰੱਖਣਾ ਨਹੀਂ। ਤੂੰ ਕੱਲ੍ਹ ਨੂੰ ਆਪਣੀ ਉਸੇ ਰੇਹੜੀ ਵਾਲੀ ਜਗ੍ਹਾ 'ਤੇ ਪਰਸ ਲਿਜਾ ਕੇ ਸਾਹਮਣੇ ਰੱਖ ਦੀਂ ਤੇ ਤੂੰ ਮਤਲਬ ਕਿਸੇ ਨਾ ਕਿਸੇ ਨੂੰ ਜਿਹਨੂੰ ਦਿਖਿਆ ਉਹ ਜ਼ਰੂਰ ਆਪਣਾ ਪਰਸ ਲੈਣ ਲਈ ਆ ਜਾਏਗਾ। ਪਰ ਦੂਸਰੇ ਦਿਨ ਵੀ ਐਵੇਂ ਹੀ ਹੁੰਦਾ, ਕੋਈ ਨਹੀਂ ਆਉਂਦਾ। ਤੀਸਰੇ ਦਿਨ ਫਿਰ ਉਹਦੀ ਮੰਮੀ ਕਹਿੰਦੀ ਆ ਕਿ ਪੁੱਤ ਤੂੰ ਇੱਦਾਂ ਕਰ, ਤੂੰ ਨੇੜੇ ਤੇੜੇ ਨਾ ਉੱਥੇ ਸਾਰਿਆਂ ਨੂੰ ਹੋਕਾ ਦੇ ਦੀਂ, ਆਵਾਜ਼ ਦੇਈਂ ਕਿ ਮੇਰੇ ਕੋਲ ਕਿਸੇ ਦੀ ਕੋਈ ਅਮਾਨਤ ਆ, ਨਿਸ਼ਾਨੀ ਦੱਸ ਕੇ ਲੈ ਜਾਓ। ਉਹ ਐਵੇਂ ਹੀ ਕਰਦਾ ਤੇ ਉਹ ਰੌਲਾ ਪਾ ਦਿੰਦਾ, ਲੋਕ ਇਕੱਠੇ ਹੁੰਦੇ ਆ, ਪਰ ਕਿਸੇ ਦੀ ਕੋਈ ਨਿਸ਼ਾਨੀ ਨਹੀਂ ਰਲਦੀ ਗੀ ਤੇ ਉਹ ਪਰਸ ਨੂੰ ਫਿਰ ਘਰ ਹੀ ਮੋੜ ਲਿਆਉਂਦਾ। ਕਾਫੀ ਦਿਨ ਰੱਖਣ ਤੋਂ ਬਾਅਦ ਕੋਈ ਵਾਪਸ ਨਹੀਂ ਲੈਣ ਆਉਂਦਾ। ਹੁਣ ਉਹ ਦੋ ਲੱਖ ਰੁਪਏ ਉਹ ਇੱਕ ਪੰਡਤ ਕੋਲ ਜਾਂਦਾ ਸੰਦੀਪ, ਤੇ ਉਹ ਪੰਡਤ ਉਹਨੂੰ ਕਹਿੰਦਾ ਨਾ ਕਿ ਇਹ ਤਾਂ ਤੇਰੀ ਅਮਾਨਤ ਆ, ਤੈਨੂੰ ਰੱਬ ਨੇ ਕਿਸੇ ਬਹਾਨੇ ਨਾਲ ਦਿੱਤੀ ਆ ਤੇ ਤੂੰ ਇਹਨੂੰ ਵਰਤ ਸਕਦਾ। ਹੁਣ ਉਹ ਪੈਸੇ ਵਰਤ ਲੈਂਦਾ। ਉਹ ਆਪਦੀ ਮਾਂ ਨਾਲ ਸਲਾਹ ਕਰਦਾ ਕਿ ਆਪਾਂ ਪਰਸ ਦਾ ਕੀ ਕਰੀਏ ਪੈਸਿਆਂ ਦਾ, ਤੇ ਉਹ ਕਹਿੰਦੀ ਆ ਨਾ ਕਿ ਤੂੰ ਮਤਲਬ ਡੇਲੀ ਰੇਹੜੀ ਲਗਾਉਣਾ ਤੇ ਆਪਣਾ ਗੁਜ਼ਾਰਾ ਮਸਾਂ ਚੱਲਦਾ, ਤੇ ਤੂੰ ਇਸ ਤਰ੍ਹਾਂ ਕਰ ਕਿ ਟੈਕਸੀ ਪਾ ਲਾ, ਹੈ ਨਾ, ਕੋਈ ਚੱਲਦੀ ਫਿਰ ਗੱਡੀ ਲੈ ਲਾ ਪੁਰਾਣੀ ਤੇ ਤੂੰ ਟੈਕਸੀ ਦਾ ਕੰਮ ਕਰ ਲਾ। ਉਹ ਕਹਿੰਦਾ ਠੀਕ ਆ। ਉਹ ਆਪਣੀ ਮਦਰ ਦੇ ਆਖੇ ਲੱਗ ਕੇ ਇੱਕ ਪੁਰਾਣੀ ਕਾਰ ਲੈ ਲੈਂਦਾ ਤੇ ਟੈਕਸੀ ਦੇ ਵਜੋਂ ਟੈਕਸੀ ਡਰਾਈਵਰ ਬਣ ਕੇ ਕੰਮ ਕਰਨ ਲੱਗ ਜਾਂਦਾ ਹੈ ਨਾ। ਤੇ ਉਹ ਇੱਦਾਂ ਹੀ ਡੇਲੀ ਟੈਕਸੀ ਸਟੈਂਡ 'ਤੇ ਆਪਣੀ ਗੱਡੀ ਲਗਾਉਂਦਾ, ਕੋਈ ਨਾ ਕੋਈ ਸਵਾਰੀ ਆਉਂਦੀ ਆ ਤੇ ਚੜ੍ਹਾ ਕੇ ਲੈ ਜਾਂਦਾ, ਵਧੀਆ ਗੁਜ਼ਾਰਾ ਕਰਦਾ, ਵਧੀਆ ਲਾਈਫ ਬਣ ਜਾਂਦੀ ਆ। ਇੱਕ ਦਿਨ ਕੀ ਹੁੰਦਾ ਕਿ ਸੰਦੀਪ ਰਸਤੇ 'ਚ ਨਾ ਆਪਣੀ ਗੱਡੀ ਲੈ ਕੇ ਖੜ੍ਹਾ ਹੁੰਦਾ ਤੇ ਉੱਥੇ ਦੋ ਮੁੰਡੇ ਭੱਜੇ ਭੱਜੇ ਆਉਂਦੇ ਆ ਤੇ ਉਹਨੂੰ ਕਹਿੰਦੇ ਆ ਨਾ, ਅਰੇ ਬਾਈ ਟੈਕਸੀ ਡਰਾਈਵਰ ਤੂੰ ਚੱਲ। ਤੇ ਉਹ ਕਹਿੰਦਾ ਕਿ ਕਿੱਥੇ ਜਾਣਾ? ਕਹਿੰਦੇ ਤੂੰ ਚੱਲ, ਅਸੀਂ ਤੈਨੂੰ ਦੱਸਦੇ ਹਾਂ ਵੀ ਅਗਾਂਹ ਜਾ ਕੇ ਤੂੰ ਆਪਦੇ ਬਣਦੇ ਪੈਸੇ ਲੈ ਲਈਂ। ਉਹ ਕਹਿੰਦਾ ਠੀਕ ਆ। ਉਹ ਟੈਕਸੀ ਡਰਾਈਵਰ ਜਿਹੜਾ ਸੰਦੀਪ ਆ, ਉਹ ਆਪਣੀ ਗੱਡੀ ਲਗਾ ਕੇ ਖੜ੍ਹ ਜਾਂਦਾ ਤੇ ਉਹ ਮੁੰਡੇ ਇੱਕ ਲੜਕੀ ਨੂੰ ਵਿੱਚ ਬਿਠਾਉਂਦੇ ਆ ਤੇ ਦੋਨੋਂ ਜਾਣੇ ਬੈਠ ਜਾਂਦੇ ਆ ਨਾ।
ਤੇ ਜਦੋਂ ਸੰਦੀਪ ਸ਼ੀਸ਼ੇ ਵਿੱਚ ਦੀ ਦੇਖਦਾ ਤੇ ਉਹ ਦੇਖਦਾ ਨਾ ਉਹ ਮੁੰਡਿਆਂ ਦੇ ਕੋਲ ਨਾ ਬਹੁਤ ਸਾਰੇ ਹਥਿਆਰ ਵੀ ਆ, ਅਸਲੇ ਮਤਲਬ ਹਥਿਆਰ, ਕਿਰਚਾਂ, ਕਾਚੂ ਇਹ ਵਾ। ਜਦੋਂ ਉਹ ਦੇਖਦਾ, ਉਹ ਹੈਰਾਨ ਹੋ ਜਾਂਦਾ ਤੇ ਇੱਕਦਮ ਡਰ ਜਾਂਦਾ ਵੀ ਇਹ ਮੇਰੇ ਤੋਂ ਕੀ ਗਲਤੀ ਹੋ ਗਈ, ਮੈਂ ਇਹਨਾਂ ਨੂੰ ਕਿਉਂ ਬਿਠਾ ਲਿਆ। ਉਹ ਕੁੜੀ ਉਹ ਮੁੰਡਿਆਂ ਦੇ ਵਿਚਕਾਰ ਬੈਠੀ ਆ ਤੇ ਬਸ ਰੋਈ ਜਾ ਰਹੀ ਆ, ਸਹਿਮੀ ਡਰੀ ਹੋਈ, ਤੇ ਇਹੀ ਕਹਿ ਰਹੀ ਆ ਕਿ ਮੇਰੀ ਕੋਈ ਗਲਤੀ ਨਹੀਂ, ਮੈਨੂੰ ਪਲੀਜ਼ ਨਾ ਮਾਰੋ, ਮੈਨੂੰ ਮਾਰਿਓ ਨਾ, ਮੇਰੇ ਨਾਲ ਕੋਈ ਮਾੜਾ ਕੰਮ ਨਾ ਕਰਿਓ, ਮੈਨੂੰ ਮਾਰਿਓ ਨਾ। ਤੇ ਸੰਦੀਪ ਦੇਖਦਾ ਕਿ ਇਹ ਕੀ ਹੋ ਰਿਹਾ। ਉਹ ਦਿਲ ਹੀ ਦਿਲ ਸੋਚਦਾ ਕਿ ਜ਼ਰੂਰ ਕੁੜੀ ਨਾਲ ਕੁਛ ਗਲਤ ਹੋ ਰਿਹਾ। ਤੇ ਉਹ ਅੱਗੇ ਜਾਂਦਾ ਜਾਂਦਾ ਨਾ ਤੇ ਗੱਡੀ ਦੀ ਸਪੀਡ ਆ ਹੌਲੀ ਕਰ ਦਿੰਦਾ ਤੇ ਹੌਲੀ ਕਰਕੇ ਇੱਕਦਮ ਰੇਸ ਦੇ ਕੇ ਉਹ ਗੱਡੀ ਨੂੰ ਬੰਦ ਕਰ ਦਿੰਦਾ। ਤੇ ਉਹ ਕਹਿੰਦਾ, ਉਹ ਮੁੰਡੇ ਪੁੱਛਦੇ ਆ ਕਿ ਬਾਈ ਕੀ ਗੱਲ ਹੋ ਗਈ, ਰੁਕ ਕਾਹਤੋਂ ਗਿਆ? ਸੰਦੀਪ ਕਹਿੰਦਾ ਕਿ ਦੇਖਦਾ ਮੈਂ। ਉਹ ਗੱਡੀ ਤੋਂ ਉਤਰਦਾ ਤੇ ਗੱਡੀ ਦਾ ਬੋਨਟ ਖੋਲ੍ਹ ਕੇ ਦੇਖਦਾ ਤੇ ਉਹ ਮੁੰਡੇ ਨੂੰ ਆਵਾਜ਼ ਦਿੰਦਾ ਨਾ ਕਿ ਬਾਈ ਮੇਰੀ ਗੱਡੀ ਗਰਮ ਹੋ ਗਈ ਆ ਤੇ ਇਹ ਤਾਂ ਧੱਕਾ ਲਾਏ ਤੋਂ ਹੀ ਸਟਾਰਟ ਹੋਊਗੀ, ਹੁਣ ਸਟਾਰਟ ਨਹੀਂ ਹੋ ਰਹੀ, ਤੇ ਤੁਸੀਂ ਇਸ ਤਰ੍ਹਾਂ ਕਰੋ ਵੀ ਜੇ ਤੁਸੀਂ ਜਲਦੀ ਆ ਤੁਹਾਨੂੰ ਜਾਣ ਦੀ ਤਾਂ ਤੁਸੀਂ ਧੱਕਾ ਲਾ ਦਿਓ। ਤੇ ਉਹ ਮੁੰਡੇ ਵਾਰ-ਵਾਰ ਕਹਿ ਰਹੇ ਹੁੰਦੇ ਆ ਕਿ ਛੇਤੀ ਚੱਲ, ਛੇਤੀ ਚੱਲ ਨਾ। ਤੇ ਉਹ ਧੱਕਾ ਲਾਉਣ ਲਈ ਕਹਿੰਦਾ ਤੇ ਉਹ ਦੋਨੋਂ ਮੁੰਡੇ ਉੱਤਰ ਕੇ ਗੱਡੀ ਨੂੰ ਧੱਕਾ ਲਾਉਣ ਲੱਗ ਜਾਂਦੇ ਆ। ਤੇ ਇੰਨੇ ਨੂੰ ਸੰਦੀਪ ਗੱਡੀ ਦੀ ਸੈਲਫ ਮਾਰ ਕੇ ਗੱਡੀ ਭਜਾ ਕੇ ਲੈ ਜਾਂਦਾ ਤੇ ਉਹ ਮੁੰਡੇ ਦੇਖਦੇ ਰਹਿ ਜਾਂਦੇ ਆ। ਤੇ ਰਾਤ ਦਾ ਹਨੇਰਾ ਹੁੰਦਾ ਤੇ ਕੋਈ ਵੀ ਉੱਥੇ ਹੋਰ ਗੱਡੀ ਜਾਂ ਹੋਰ ਕੋਈ ਵਹੀਕਲ ਨਹੀਂ ਹੁੰਦਾ ਜਿਸ ਦਾ ਉਹ ਪਿੱਛਾ ਕਰ ਸਕਣ। ਸੰਦੀਪ ਉਹ ਕੁੜੀ ਨੂੰ ਵਿੱਚ ਬਿਠਾ ਕੇ ਲੈ ਜਾਂਦਾ ਤੇ ਰਸਤੇ 'ਚ ਉਹ ਕੁੜੀ ਸੰਦੀਪ ਨੂੰ ਕਹਿੰਦੀ ਆ ਕਿ ਪਲੀਜ਼ ਮੈਂ ਇੱਕ ਚੰਗੇ ਘਰ ਦੀ ਕੁੜੀ ਆ, ਮੇਰੇ ਨਾਲ ਕੁਛ ਮਾੜਾ ਨਾ ਕਰਿਓ, ਮੈਨੂੰ ਬਚਾ ਲਓ ਪਲੀਜ਼, ਇਸ ਤਰ੍ਹਾਂ ਕਰਦੀ ਆਂਦੀ ਆ। ਲੇਕਿਨ ਸੰਦੀਪ ਬੜਾ ਘਬਰਾਇਆ ਹੋਇਆ, ਉਹ ਗੱਡੀ ਨੂੰ ਫੁੱਲ ਭਜਾਉਂਦਾ ਤੇ ਲਿਜਾ ਕੇ ਆਪਣੇ ਘਰ ਦੇ ਗੇਟ ਮੂਹਰੇ ਗੱਡੀ ਖੜ੍ਹਾ ਦਿੰਦਾ ਤੇ ਕੁੜੀ ਨੂੰ ਕਹਿੰਦਾ ਕਿ ਤੁਸੀਂ ਉਤਰੋ। ਉਹ ਉਤਰਦੀ ਆ ਤੇ ਉਹ ਕੁੜੀ ਨੂੰ ਉਸਦੇ ਆਪਣੇ ਘਰ ਲੈ ਜਾਂਦਾ। ਉਹ ਆਪਣੇ ਘਰ ਲੈ ਜਾਂਦਾ ਤੇ ਆਪਣੀ ਮਾਂ ਨੂੰ ਜਾ ਕੇ ਸਾਰੀ ਗੱਲ ਦੱਸਦਾ ਕਿ ਮਾਂ, ਇਹ ਕੁੜੀ ਆ, ਇਸ ਤਰ੍ਹਾਂ ਕੋਈ ਦੋ ਮੁੰਡੇ ਵੀ ਇਸ ਨਾਲ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਉਸਦੀ ਮਾਂ ਕਹਿੰਦੀ ਆ ਕਿ ਪੁੱਤ, ਅੱਜ ਕੱਲ੍ਹ ਜ਼ਮਾਨਾ ਨਹੀਂ ਆ, ਤੂੰ ਕਿਉਂ ਬਿਠਾ ਲਿਆ? ਉਹ ਕਹਿੰਦਾ ਕਿ ਜੋ ਵੀ ਹੋਏਗਾ ਮਾਂ ਦੇਖੀ ਜਾਊਗੀ, ਲੇਕਿਨ ਮੈਨੂੰ ਕੁੜੀ ਨਾਲ ਕੁਛ ਗਲਤ ਹੁੰਦਾ ਲੱਗ ਰਿਹਾ ਸੀਗਾ, ਹੈ ਨਾ। ਤੇ ਕੁੜੀ ਨੂੰ ਬਿਠਾਇਆ ਜਾਂਦਾ, ਕੁੜੀ ਨੂੰ ਪੁੱਛਿਆ ਜਾਂਦਾ ਕਿ ਕੀ ਗੱਲਬਾਤ ਆ। ਹੁਣ ਕੁੜੀ ਇੰਨੀ ਸੋਹਣੀ ਸੁਨੱਖੀ ਤੇ ਸਮਝਦਾਰ ਆ ਕਿ ਉਹਨਾਂ ਦੇ ਘਰ 'ਚ ਰਹਿੰਦੀ ਆ ਤੇ ਸੰਦੀਪ ਦੀ ਮਾਂ ਨੂੰ ਇੱਕ ਦੋ ਦਿਨ ਤਾਂ ਇਸ ਤਰ੍ਹਾਂ ਲੱਗਦਾ ਇਹ ਪਰਾਈ ਆ, ਲੇਕਿਨ ਇੱਕ ਦੋ ਦਿਨਾਂ ਵਿੱਚ ਦੀ ਨਾ ਉਹ ਉਹਨਾਂ ਦੇ ਘਰ ਦੇ ਮੈਂਬਰ ਵਾਂਗੂ ਹੀ ਬਣ ਜਾਂਦੀ ਆ। ਖਾਣਾ ਪੀਣਾ ਬਣਾਉਣਾ ਸਾਰਾ ਕੁਛ, ਗੱਲਾਂ ਬਾਤਾਂ ਕਰਨੀਆਂ ਤੇ ਸਭ ਕੁਛ ਉਹਨਾਂ ਨਾਲ ਹਰ ਗੱਲ ਸਾਂਝੀ ਕਰਨੀ ਹੈ ਨਾ। ਤੇ ਉਹ ਇਸ ਤਰ੍ਹਾਂ ਉਹਦੀ ਜ਼ਿੰਦਗੀ ਚੱਲਦੀ ਆ। ਤੇ ਜਦੋਂ ਥੋੜ੍ਹੀ ਜਿਹੀ ਉਹ ਨੋਰਮਲ ਹੋ ਜਾਂਦੀ ਆ, ਸਦਮੇ 'ਚੋਂ ਨਿਕਲ ਜਾਂਦੀ ਆ, ਤੇ ਸੰਦੀਪ ਦੀ ਮਾਂ ਇੱਕ ਦਿਨ ਉਹਨੂੰ ਬੁਲਾ ਕੇ ਪੁੱਛਦੀ ਆ ਕਿ ਪੁੱਤ, ਅਸਲ ਗੱਲ ਕੀ ਆ, ਤੇਰਾ ਘਰ ਬਾਰ ਕਿੱਥੇ ਆ, ਤੂੰ ਕੌਣ ਆ? ਸੰਦੀਪ ਦੀ ਮਾਂ ਦੇ ਪੁੱਛਣ ਤੇ ਨਾ ਉਹ ਕੁੜੀ ਦੱਸਦੀ ਆ ਕਿ ਆਂਟੀ, ਮੇਰਾ ਨਾਮ ਨਵਦੀਪ ਹੈ, ਮੈਂ ਇਸ ਪਿੰਡ ਦੀ ਰਹਿਣ ਵਾਲੀ ਹਾਂ ਤੇ ਮੇਰੇ ਪਿਤਾ ਜੀ ਮੌਜੂਦਾ ਸਰਪੰਚ ਨੇ ਤੇ ਮੇਰੇ ਦੋ ਭਰਾ ਨੇ ਘਰ ਵਿੱਚ। ਉਹ ਨਵਦੀਪ ਨਾਂ ਦੀ ਕੁੜੀ ਇੰਨੀ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ ਕਿ ਸੰਦੀਪ ਦੀ ਮਾਂ ਵਾਰ-ਵਾਰ ਇਹ ਸੋਚਦੀ ਆ ਕਿ ਇੰਨੇ ਚੰਗੇ ਪਰਿਵਾਰ ਦੀ ਕੁੜੀ ਨਾਲ ਇਹ ਕੀ ਹੋ ਗਿਆ। ਤੇ ਉਹ ਫਿਰ ਪੁੱਛਦੀ ਆ ਕਿ ਬੇਟਾ ਜੀ, ਤੁਸੀਂ ਸਾਰੀ ਗੱਲ ਮੈਨੂੰ ਖੁੱਲ੍ਹ ਕੇ ਦੱਸੋ ਕਿ ਤੁਹਾਡੇ ਨਾਲ ਹੋਇਆ ਕੀ ਆ। ਤੇ ਉਹ ਦੱਸਦੀ ਹੈ ਕਿ ਆਂਟੀ, ਸਾਡੇ ਪਿੰਡ ਵਿੱਚ ਨਾ ਇੱਕ ਨਹਿਰ 'ਤੇ ਨਲਕਾ ਲੱਗਿਆ ਤੇ ਅਸੀਂ ਸਾਰੀਆਂ ਚਾਚੇ ਤਾਇਆਂ ਦੀਆਂ ਕੁੜੀਆਂ ਤੇ ਸਹੇਲੀਆਂ ਸ਼ਾਮ ਨੂੰ ਪਾਣੀ ਲੈਣ ਜਾਂਦੀਆਂ ਨਲਕੇ 'ਤੇ। ਤੇ ਕਹਿੰਦੀ ਸਾਡੇ ਪਿੰਡ ਵਿੱਚ ਨਾ ਕਿਸੇ ਗੈਰ ਮਰਦ ਨੂੰ ਬੁਲਾਉਣ ਦੀ ਕੁੜੀਆਂ ਦੀ ਹਿੰਮਤ ਨਹੀਂ ਹੁੰਦੀ, ਵੀ ਉਹਨੂੰ ਮਨ੍ਹਾ ਕੀਤਾ ਜਾਂਦਾ ਵੀ ਕੁੜੀਆਂ ਨੂੰ ਮਨਾਹੀ ਆ ਓਪਰੇ ਮਰਦ ਨੂੰ ਬੁਲਾਉਣ ਦੀ। ਕਹਿੰਦੀ ਇੱਕ ਦਿਨ ਮੈਂ ਇੱਦਾਂ ਹੀ ਪਾਣੀ ਲੈਣ ਗਈ ਸੀ ਤੇ ਇਸ ਤਰ੍ਹਾਂ ਹੀ ਕਹਿੰਦੀ ਜਿਵੇਂ ਮੈਂ ਡੇਲੀ ਜਾਂਦੀ ਸੀ ਤੇ ਮੈਂ ਆਪਣਾ ਘੜਾ ਭਰ ਕੇ ਉੱਥੇ ਖੜ੍ਹੀ ਹੋਈ ਸੀ ਤੇ ਕਹਿੰਦੀ ਇੱਕ ਅਣਜਾਣ ਬੰਦਾ ਮੁੰਡਾ ਆਉਂਦਾ ਤੇ ਉਹ ਮੈਨੂੰ ਪੁੱਛਦਾ ਕਿ ਇਹ ਪਿੰਡ ਦਾ ਰਾਹ ਕਿੱਧਰ ਆ। ਤੇ ਕਹਿੰਦੀ ਮੈਂ ਉਹਨੂੰ ਹੱਥ ਕਰਕੇ ਦੱਸਣ ਲੱਗ ਜਾਂਦੀ ਹਾਂ ਕਿ ਇਸ ਪਿੰਡ ਨੂੰ ਆਹ ਰਾਹ ਜਾਂਦਾ। ਕਹਿੰਦੀ ਇੰਨੇ 'ਚ ਜਿਹੜੀਆਂ ਮੇਰੀਆਂ ਸਖੀਆਂ ਜਾਂ ਮੇਰੇ ਆਂਢ ਗੁਆਂਢ ਦੀਆਂ ਕੁੜੀਆਂ ਹੁੰਦੀਆਂ ਨਾ, ਉਹ ਕਿਤੇ ਨਾ ਕਿਤੇ ਮੇਰੀ ਪਰਵਰਿਸ਼ ਤੇ ਮੇਰੇ ਰਹਿਣ ਸਹਿਣ ਤੇ ਮੇਰੇ ਸੁਨੱਖੇਪਨ ਤੋਂ ਨਾ ਜੈਲਸੀ ਫੀਲ ਕਰਦੀਆਂ ਤੇ ਉਹ ਘਰ ਆ ਕੇ ਨਾ ਇਹ ਮੇਰੇ ਭਰਾਵਾਂ ਨੂੰ ਇਹ ਦੱਸ ਦਿੰਦੀਆਂ ਕਿ ਇਹਨੇ ਤਾਂ ਉਹ ਇੱਕ ਉੱਥੇ ਨੌਜਵਾਨ ਮੁੰਡਾ ਆਇਆ ਸੀ ਤਾਂ ਉਹਦੇ ਨਾਲ ਖੜ੍ਹ ਕੇ ਗੱਲਾਂ ਕਰ ਰਹੀ ਸੀ। ਕਹਿੰਦੀ ਜਦੋਂ ਮੇਰੇ ਭਰਾਵਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਤੇ ਮੇਰੇ ਭਰਾ ਕੁਛ ਨਹੀਂ ਸੁਣਦੇ, ਆ ਕੇ ਕਹਿੰਦੇ ਆ ਕਿ ਤੂੰ ਤਾਂ ਸਾਡੀ ਮਿੱਟੀ ਪਲੀਤ ਕਰਤੀ, ਅਸੀਂ ਤੇਰੇ 'ਤੇ ਇੰਨੀਆਂ ਆਸਾਂ ਉਮੀਦਾਂ ਲਾਈਆਂ ਸੀ, ਸਾਨੂੰ ਤੇਰੇ 'ਤੇ ਇਹ ਵਿਸ਼ਵਾਸ ਨਹੀਂ ਸੀ। ਤੇ ਤੇਰੇ ਮੇਰੇ ਭਰਾ ਕਹਿੰਦੇ ਆ ਕਿ ਅਸੀਂ ਇਸ ਤੋਂ ਪਹਿਲਾਂ ਕਿ ਤੂੰ ਕੋਈ ਹੋਰ ਕਲੰਕ ਲਵਾਵੇਂ, ਅਸੀਂ ਤੈਨੂੰ ਮਾਰ ਹੀ ਦੇਵਾਂਗੇ। ਕਹਿੰਦੀ ਇਸੇ ਕਰਕੇ ਮੈਂ ਜਦੋਂ ਮੇਰੇ ਨਾਲ ਮੈਨੂੰ ਝਟਕਦੇ ਆ ਤੇ ਮੇਰੇ ਫਾਦਰ ਸਾਹਿਬ ਸਾਹਮਣੇ ਖੜ੍ਹੇ ਹੁੰਦੇ ਆ ਤੇ ਉਹਨਾਂ ਨੂੰ ਦੇਖਦਿਆਂ ਸਾਰ ਹੀ ਹਾਰਟ ਅਟੈਕ ਆ ਜਾਂਦਾ। ਉੱਧਰ ਤਾਂ ਮੇਰੇ ਪਿਤਾ ਨੂੰ ਹੋਸਪਿਟਲ ਵਿੱਚ ਲਿਜਾਇਆ ਜਾਂਦਾ ਤੇ ਦੂਸਰੇ ਪਾਸੇ ਕਹਿੰਦੀ ਮੇਰੇ 'ਤੇ ਇਹ ਇਲਜ਼ਾਮ ਲਾਏ ਜਾਂਦੇ ਆ ਤੇ ਮੇਰੀ ਮਦਰ ਆ ਜਿਹੜੀ ਉਹ ਮੇਰੇ ਪਿਤਾ ਕੋਲੇ ਹੋਸਪਿਟਲ 'ਚ ਚਲੀ ਜਾਂਦੀ ਆ ਤੇ ਲੇਕਿਨ ਮੇਰੇ ਭਰਾ ਮੈਨੂੰ ਮਾਰਨ ਲਈ ਬਾਹਰ ਲੈ ਆਉਂਦੇ ਆ ਘੜੀਸ ਕੇ ਕਿ ਅੱਜ ਤੈਨੂੰ ਮਾਰ ਦੇਣਾ, ਵੱਢ ਦੇਣਾ, ਟੁੱਕ ਦੇਣਾ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਅਣਖ ਇੰਨੀ ਜ਼ਿਆਦਾ ਪਿਆਰੀ ਹੁੰਦੀ ਆ। ਇਸੇ ਕਰਕੇ ਉਹ ਕਹਿੰਦੇ ਨੇ ਕਿ ਇਸ ਅਸੀਂ ਤੈਨੂੰ ਮਾਰ ਕੇ ਕਿਸੇ ਖੂਹ ਟੋਭੇ ਵਿੱਚ ਦੱਬ ਦੇਵਾਂਗੇ, ਜਦੋਂ ਤਾਈਂ ਕਿ ਪਿਤਾ ਜੀ ਹੋਸਪਿਟਲ ਤੋਂ ਆਉਣਗੇ ਉਹਨਾਂ ਨੂੰ ਕੁਛ ਪਤਾ ਵੀ ਨਹੀਂ ਲੱਗੇਗਾ। ਕਹਿੰਦੀ ਇਸੇ ਲਈ ਉਹ ਮੈਨੂੰ ਮਾਰਨ ਲਈ ਘਰੋਂ ਬਾਹਰ ਲੈ ਕੇ ਆਏ ਸੀਗੇ। ਤੇ ਉਹ ਦੱਸਦੀ ਹੈ ਕਿ ਉਹ ਕੋਈ ਗੈਰ ਨਹੀਂ ਸੀਗੇ, ਉਹ ਮੇਰੇ ਸਕੇ ਭਰਾ ਸੀਗੇ ਨਾ।
ਉਹ ਦੱਸਦੀ ਆ, ਸਾਰੀ ਕਹਾਣੀ ਦੱਸਦੀ ਦੱਸਦੀ ਉੱਚੀ ਉੱਚੀ ਰੋਣ ਲੱਗ ਪੈਂਦੀ ਆ। ਇਸ ਤਰ੍ਹਾਂ ਹੀ ਮਹੀਨੇ ਬੀਤਦੇ ਜਾਂਦੇ ਆ ਤੇ ਸੰਦੀਪ ਦੀ ਮਾਂ ਕਹਿੰਦੀ ਆ ਕਿ ਪੁੱਤ, ਇਹ ਕੁੜੀ ਬਹੁਤ ਦਿਲ ਦੀ ਚੰਗੀ ਆ ਤੇ ਇਹਦੇ ਨਾਲੋਂ ਚੰਗੀ ਕੁੜੀ ਆਪਾਂ ਨੂੰ ਹੋਰ ਲੱਭ ਨਹੀਂ ਸਕਦੀ, ਕਿਉਂ ਨਾ ਆਪਾਂ ਤੇਰਾ ਇਹਦੇ ਨਾਲ ਵਿਆਹ ਕਰ ਦਈਏ। ਉਹ ਕਹਿੰਦਾ, ਠੀਕ ਆ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ ਨਾ। ਗੁਰੂ ਘਰ ਵਿੱਚ ਆਨੰਦ ਕਾਰਜ ਕੀਤੇ ਜਾਂਦੇ ਆ, ਸਿੰਪਲ ਵਿਆਹ ਕੀਤਾ ਜਾਂਦਾ। ਫਿਰ ਉਹ ਕੁੜੀ ਸੰਦੀਪ ਦੀ ਵਾਈਫ ਬਣ ਕੇ ਉਸ ਘਰ ਵਿੱਚ ਰਹਿਣ ਲੱਗ ਜਾਂਦੀ ਆ, ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰਦੀ ਆ ਤੇ ਉਹ ਜ਼ਿੰਦਗੀ ਜਿਉਂਦੀ ਆ ਜਿਵੇਂ ਜਿਵੇਂ, ਤੇ ਉਹਦੇ ਫਿਰ ਦੋ ਬੱਚੇ ਹੋ ਜਾਂਦੇ ਆ, ਵਧੀਆ ਪਰਿਵਾਰ ਬਣ ਜਾਂਦਾ। ਤੇ ਉਹ ਇੱਕ ਦਿਨ ਨਾ ਰਾਤ ਨੂੰ ਸੁੱਤੀ ਪਈ ਸਿਸਕੀਆਂ ਸਿਸਕੀਆਂ ਰੋ ਰਹੀ ਹੁੰਦੀ ਆ ਹੌਂਕੇ ਲੈ ਕੇ, ਤੇ ਸੰਦੀਪ ਕੋਲ ਪਿਆ ਰਾਤ ਨੂੰ ਉੱਠ ਕੇ ਦੇਖਦਾ ਕਿ ਨਵਦੀਪ ਕਿਉਂ ਰੋ ਰਹੀ ਆ, ਤੇ ਉਹ ਪੁੱਛਦਾ ਤੇ ਨਵਦੀਪ ਉਹਨੂੰ ਉੱਚੀ ਉੱਚੀ ਰੋ ਕੇ ਕਹਿੰਦੀ ਕਿ ਅੱਜ ਮੈਨੂੰ ਮੇਰੇ ਮਾਂ ਪਿਓ ਦੀ ਬਹੁਤ ਯਾਦ ਆ ਰਹੀ ਆ। ਤੇ ਉਹ ਕਹਿੰਦੀ ਆ ਕਿ ਬਸ ਹੁਣ ਮੈਨੂੰ ਸਾਰੀ ਉਮਰ ਮੇਰੇ ਮਾਂ ਪਿਓ ਮਿਲਣੇ ਨਹੀਂ, ਮੇਰੀ ਇੱਕ ਨਿੱਕੀ ਜਿਹੀ ਗਲਤੀ ਨੇ ਮੇਰੀ ਜ਼ਿੰਦਗੀ 'ਚ ਇੰਨਾ ਬਦਲਾਅ ਲਿਆ ਦਿੱਤਾ ਨਾ। ਤੇ ਸੰਦੀਪ ਉਸ ਨੂੰ ਚੁੱਪ ਕਰਾਉਂਦਾ ਤੇ ਦੂਜੇ ਦਿਨ ਸਵੇਰੇ ਬਿਨਾਂ ਦੱਸੇ ਉਹ ਨਵਦੀਪ ਦੇ ਪਿੰਡ ਚਲਾ ਜਾਂਦਾ। ਨਵਦੀਪ ਦੇ ਪਿੰਡ ਜਾਂਦਾ ਤੇ ਉੱਥੇ ਜਾ ਕੇ ਦੇਖਦਾ ਕਿ ਇੱਕ ਸਾਹਮਣੇ ਵਿਹੜੇ ਦੇ ਵਿੱਚ ਕੁਰਸੀ ਦੇ ਉੱਪਰ ਇੱਕ ਕਮਜ਼ੋਰ ਜਿਹਾ ਬੰਦਾ ਬਜ਼ੁਰਗ ਬੈਠਾ ਹੁੰਦਾ ਤੇ ਉਹ ਦੇਖਦਾ ਕਿ ਇਹ ਕੌਣ ਹੋ ਸਕਦਾ, ਤੇ ਆਸੇ-ਪਾਸੇ ਉਹਦੇ ਦੋ ਨੌਜਵਾਨ ਮੁੰਡੇ ਖੜ੍ਹੇ ਹੁੰਦੇ ਆ। ਤੇ ਜਦੋਂ ਉਹ ਦੇਖਦਾ ਤੇ ਉਹ ਸੁਣਨ ਦੀ ਕੋਸ਼ਿਸ਼ ਕਰਦਾ ਕਿ ਮੈਨੂੰ ਕਿਤੋਂ ਨਾ ਕਿਤੇ ਹਿੰਟ ਮਿਲੇ ਕਿ ਇਹ ਨਵਦੀਪ ਦਾ ਡੈਡੀ ਹੀ ਹੈ। ਤੇ ਫਿਰ ਉਹ ਉਹ ਮੁੰਡਿਆਂ ਨੂੰ ਇਸ਼ਾਰਾ ਕਰਦਾ ਕਿ ਮੇਰੀ ਗੱਲ ਸੁਣਿਓ, ਤੇ ਉਹ ਇੱਕ ਮੁੰਡਾ ਨੇੜੇ ਜਾਂਦਾ ਤੇ ਸੰਦੀਪ ਉਹਨਾਂ ਨੂੰ ਪਹਿਚਾਣ ਲੈਂਦਾ ਕਿ ਇਹ ਉਹੀ ਨਵਦੀਪ ਦੇ ਭਰਾ ਹੀ ਨੇ ਦੋਨੋਂ ਜਿਹੜੇ ਗੱਡੀ 'ਚ ਬਹਿ ਕੇ ਗਏ ਸੀਗੇ। ਤੇ ਉਹ ਕਿ ਪੁੱਛਦਾ ਕਿ ਇਹ ਅੰਕਲ ਕੌਣ ਨੇ, ਤੇ ਉਹ ਦੱਸਦੇ ਕਿ ਸਾਡੇ ਫਾਦਰ ਸਾਹਿਬ ਨੇ, ਪਿਤਾ ਜੀ ਨੇ, ਤੇ ਇਹਨਾਂ ਨੂੰ ਕੁਝ ਸਾਲ ਪਹਿਲਾਂ ਹਾਰਟ ਅਟੈਕ ਆ ਗਿਆ ਸੀ, ਉਸ ਕਰਕੇ ਇਹ ਉਦੋਂ ਬਾਅਦ ਚੱਲ ਫਿਰ ਨਹੀਂ ਪਾਏ, ਸਿਰਫ ਬੈਠੇ ਹੀ ਰਹਿੰਦੇ ਨੇ ਤੇ ਇਹਨਾਂ ਦੀ ਸਿਹਤ ਬੜੀ ਕਮਜ਼ੋਰ ਹੋ ਗਈ ਆ, ਦਵਾਈ ਲਗਾਤਾਰ ਚੱਲ ਰਹੀ ਆ। ਤੇ ਸੰਦੀਪ ਜਦੋਂ ਦੇਖਦਾ ਤੇ ਉਹ ਹੌਲੀ ਹੌਲੀ ਸਹਿਮਿਆ ਹੋਇਆ ਦੱਬੇ ਪੈਰੀ ਉਹ ਬਜ਼ੁਰਗ ਅੰਕਲ ਦੇ ਵੱਲ ਜਾਂਦਾ ਤੇ ਉਹ ਜਾ ਕੇ ਹੱਥ ਜੋੜ ਕੇ ਕਹਿੰਦਾ ਕਿ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਮੇਰੀ ਜਾਨ ਨੂੰ ਖਤਰਾ ਨਹੀਂ ਹੋ ਸਕਦਾ ਜੇਕਰ ਮੈਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਾਂ। ਤੇ ਉਹ ਨਵਦੀਪ ਦਾ ਡੈਡੀ ਕਹਿੰਦਾ ਕਿ ਮੈਂ ਮੌਜੂਦਾ ਸਰਪੰਚ ਹਾਂ ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਤੁਸੀਂ ਜੋ ਵੀ ਗੱਲ ਆ ਮੈਨੂੰ ਦੱਸੋ, ਮੈਂ ਤੁਹਾਡੀ ਜਾਨ ਨੂੰ ਕੁਛ ਨਹੀਂ ਹੋਣ ਦੇਵਾਂਗਾ ਤੇ ਨਾ ਹੀ ਤੁਹਾਨੂੰ ਕੋਈ ਨੁਕਸਾਨ ਪਹੁੰਚਾ ਸਕਦਾ। ਹੁਣ ਸੰਦੀਪ ਕਹਿੰਦਾ ਕਿ ਮੈਂ ਤੁਹਾਡੇ ਨਾਲ ਇਹ ਗੱਲ ਇੱਥੇ ਨਹੀਂ, ਇੱਕ ਸਾਈਡ ਤੇ ਜਾ ਕੇ ਕਰਨੀ ਚਾਹੁੰਦਾ। ਤੇ ਉਸਦੇ ਨਵਦੀਪ ਦੇ ਭਰਾ ਉਸ ਡੈਡੀ ਦੀ ਚੇਅਰ ਚੱਕ ਕੇ ਪਾਸੇ ਰੱਖ ਆਉਂਦੇ ਆ ਤੇ ਸੰਦੀਪ ਉੱਥੇ ਕੋਲ ਖੜ੍ਹ ਕੇ ਸਾਰੀ ਗੱਲ ਉਸ ਨੂੰ ਦੱਸਦਾ ਹੈ ਕਿ ਤੁਹਾਡੀ ਨਵਦੀਪ ਨਾਂ ਦੀ ਬੇਟੀ ਮੇਰੀ ਹੁਣ ਵਾਈਫ ਆ ਤੇ ਉਸ ਨਾਲ ਇੰਨੇ ਸਾਲ ਪਹਿਲਾਂ ਇਹ ਗੱਲ ਹੋਈ ਸੀ, ਕਿ ਤੁਹਾਨੂੰ ਇਸ ਗੱਲ ਬਾਰੇ ਪਤਾ, ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਬੇਟੀ ਨੂੰ ਇੱਕ ਵਾਰ ਜ਼ਰੂਰ ਮਿਲੋ ਉਹ, ਕਿਉਂਕਿ ਉਸ ਦੀ ਕੋਈ ਗਲਤੀ ਨਹੀਂ ਸੀ ਪਰ ਉਸ ਨੂੰ ਸਜ਼ਾ ਬਹੁਤ ਵੱਡੀ ਮਿਲੀ ਸੀ। ਇਹ ਸੁਣ ਕੇ ਨਵਦੀਪ ਦਾ ਪਿਓ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਆਪਣੀ ਬੱਚੀ ਨੂੰ ਮਿਲਣਾ ਚਾਹੁੰਦਾ। ਤੇ ਉਹ ਸੰਦੀਪ ਉੱਥੋਂ ਤੇ ਫਾਦਰ ਨੂੰ ਗੱਡੀ ਵਿੱਚ ਬਿਠਾ ਕੇ ਘਰ ਲੈ ਆਉਂਦਾ ਤੇ ਉਹ ਦੋਨੋਂ ਭਰਾ ਵੀ ਨਾਲ ਆਉਂਦੇ ਨੇ। ਤੇ ਉਹ ਦੇਖਦਾ, ਜਦੋਂ ਉਹ ਘਰ ਵਿੱਚ ਐਂਟਰੀ ਕਰਦਾ ਤੇ ਸਾਹਮਣਿਓਂ ਕਿਚਨ ਦੇ ਵਿੱਚੋਂ ਨਵਦੀਪ ਰੌਲਾ ਪਾਉਂਦੀ ਨਿਕਲ ਰਹੀ ਹੁੰਦੀ ਆ, ਬੱਚਿਆਂ ਨਾਲ ਗੱਲਾਂ ਕਰ ਰਹੀ ਹੁੰਦੀ ਆ। ਜਦੋਂ ਉਹ ਵੀਲ ਚੇਅਰ ਦੇ ਉੱਪਰ ਸਾਹਮਣੇ ਆਪਣੇ ਫਾਦਰ ਨੂੰ ਦੇਖਦੀ ਆ ਤੇ ਉਹਦੇ ਹੱਥ 'ਚੋਂ ਭਾਂਡੇ ਛੁੱਟ ਜਾਂਦੇ ਆ ਤੇ ਉਹ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗਦੀ ਆ ਤੇ ਆ ਕੇ ਆਪਣੇ ਫਾਦਰ ਦੇ ਗਲੇ ਲੱਗ ਜਾਂਦੀ ਆ ਤੇ ਪੁੱਛਦੀ ਆ ਕਿ ਮੇਰੀ ਇੰਨੀ ਨਿੱਕੀ ਗਲਤੀ ਦੀ ਇੰਨੀ ਵੱਡੀ ਸਜ਼ਾ ਕਿਉਂ ਦਿੱਤੀ ਗਈ। ਤੇ ਉਸ ਦਾ ਪਿਓ ਉਸ ਤੋਂ ਮਾਫੀ ਮੰਗਦਾ ਹੈ ਕਿ ਪੁੱਤਰ, ਸਜ਼ਾ ਤੈਨੂੰ ਨਹੀਂ ਮਿਲਣੀ ਚਾਹੀਦੀ ਸੀ, ਮੈਨੂੰ ਮਿਲਣੀ ਚਾਹੀਦੀ ਸੀ, ਕਿਉਂਕਿ ਮੈਂ ਤੇਰੀ ਗਲਤੀ ਨੂੰ ਸਾਰੀ ਉਮਰ ਮੈਂ ਸੱਚ ਨੂੰ ਪਤਾ ਨਹੀਂ ਲਗਾ ਸਕਿਆ, ਕਿਉਂਕਿ ਮੈਨੂੰ ਇਹਨਾਂ ਨੇ, ਤੇਰੇ ਭਰਾਵਾਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਤੁਸੀਂ ਹਸਪੀਟਲ 'ਚ ਸੀਗੇ, ਉਹ ਤਾਂ ਉਸੇ ਮੁੰਡੇ ਨਾਲ ਨੱਠ ਗਈ ਸੀ, ਭੱਜ ਗਈ ਸੀ, ਜਿਸ ਮੁੰਡੇ ਨਾਲ ਉਹ ਨਹਿਰ 'ਤੇ ਖੜ੍ਹੀ ਗੱਲਾਂ ਕਰ ਰਹੀ ਸੀ। ਕਹਿੰਦਾ ਮੈਂ ਤਾਂ ਸਾਰੀ ਉਮਰ ਤੈਨੂੰ ਬਦਅਸੀਸਾਂ ਹੀ ਦਿੰਦਾ ਰਿਹਾ ਕਿ ਤੂੰ ਮੈਨੂੰ ਸਾਰੀ ਉਮਰ ਲਈ ਕਲੰਕ ਲਵਾ ਕੇ ਗਈ ਆ, ਪਰ ਪੁੱਤ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਤੇਰੇ ਸੱਚ ਬਾਰੇ ਬਿਲਕੁਲ ਪਤਾ ਨਹੀਂ ਸੀ ਕਿ ਤੇਰੀ ਕੋਈ ਗਲਤੀ ਨਹੀਂ ਸੀ। ਉਹ ਖੜ੍ਹਾ ਖੜੋਤਾ ਹੀ ਆਪਦੇ ਦੋਨਾਂ ਮੁੰਡਿਆਂ ਨੂੰ ਕਹਿੰਦਾ ਹੈ ਕਿ ਅੱਜ ਤੋਂ ਤੁਸੀਂ ਮੇਰੇ ਪੁੱਤ ਨਹੀਂ ਤੇ ਮੈਂ ਤੁਹਾਡਾ ਪਿਓ ਨਹੀਂ, ਮੈਂ ਤੁਹਾਨੂੰ ਆਪਣੀ ਜ਼ਮੀਨ ਜਾਇਦਾਦ ਤੋਂ ਬੇਦਖਲ ਕਰਦਾ ਹਾਂ। ਤੇ ਉਹ ਸੰਦੀਪ ਮੂਹਰੇ ਹੱਥ ਬੰਨ੍ਹ ਕੇ ਕਹਿੰਦਾ ਹੈ ਕਿ ਜੇਕਰ ਤੇਰੇ ਵਰਗੇ ਇਨਸਾਨ ਜ਼ਿੰਦਗੀ 'ਤੇ ਹੋਰ ਵੀ ਹੋਣ ਤਾਂ ਕਈ ਧੀਆਂ ਦੀ, ਕਈ ਕੁੜੀਆਂ ਦੀ ਜ਼ਿੰਦਗੀ ਸਵਰ ਸਕਦੀ ਆ, ਸੁਧਰ ਸਕਦੀ ਆ। ਤੂੰ ਮੇਰੀ ਇੱਜ਼ਤ ਰੱਖੀ ਆ, ਮੈਂ ਤੇਰਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ। ਲੇਕਿਨ ਉਹ ਕਹਿੰਦਾ ਹੈ, ਆਪਣੀ ਧੀ ਨੂੰ ਵੀ ਕਹਿੰਦਾ ਹੈ ਕਿ ਪਿਤਾ ਪੁੱਤ, ਮੈਂ ਆਖਰੀ ਸਾਹਾਂ 'ਤੇ ਆ, ਮੇਰਾ ਆਖਰੀ ਪੜਾਅ, ਪਰ ਮੈਨੂੰ ਸਾਰੀ ਉਮਰ ਇਹ ਅਹਿਸਾਸ ਜ਼ਰੂਰ ਰਹੇਗਾ ਕਿ ਮੈਂ ਆਪਣੀ ਹੀ ਲਾਡਲੀ ਧੀ ਨੂੰ ਸਮਝ ਨਹੀਂ ਸਕਿਆ ਅਤੇ ਇੱਕ ਵਾਰ ਮੈਂ ਉਹਨੂੰ ਇਹ ਕੋ- ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕਿੱਥੇ ਗਈ ਤੇ ਕਿਉਂ ਗਈ ਹੋਵੇਗੀ, ਲੇਕਿਨ ਮੈਂ ਤੇਰੇ ਭਰਾਵਾਂ 'ਤੇ ਯਕੀਨ ਕਰ ਬੈਠਾ ਸੀ। ਤੂੰ ਮੈਨੂੰ ਅੱਜ ਮੇਰੀ ਗਲਤੀ ਨੂੰ ਮਾਫ ਕਰ ਦੇਵੀਂ। ਇਹ ਸੀ ਜੀ ਅੱਜ ਦੀ ਕਹਾਣੀ, ਇਮੋਸ਼ਨਲ ਕਹਾਣੀ ਆ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਜ਼ਰੂਰ ਆਵੇਗੀ। ਕਹਾਣੀ ਪਸੰਦ ਆਈ ਤਾਂ ਕਮੈਂਟ ਜ਼ਰੂਰ ਦਿਓ ਆਪਣੇ, ਕਿਵੇਂ ਦੀ ਲੱਗੀ ਕਹਾਣੀ। ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ ਜੀ।